ਹਾਂਜੀ, ਦੁਪਹਿਰ ਦੇ ਵੱਜ ਰਹੇ ਨੇ ਚਾਰ ਤੇ ਇਹ ਦੇਖੋ, ਇਹ ਪਤਾ ਨਹੀਂ ਪਛਾਣਿਆ ਨਹੀਂ ਜਾ ਰਿਹਾ ਕੌਣ ਬੈਠਾ ਹੈ। ਇੱਧਰ ਦੇਖਿਓ, ਇਹ ਕੌਣ ਹੈ? ਓਏ ਭੂਤ! ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ, ਅਹ, ਕਿੱਥੇ ਜਾ ਰਹੇ ਹਾਂ ਦੱਸੋ? ਅੰਮ੍ਰਿਤਸਰ ਤੋਂ ਲੁਧਿਆਣੇ ਲੁ- ਵਿਆਹ ਤੇ ਜਾ ਰਹੇ ਹਾਂ ਜੀ। ਇਹ ਦੇਖੋ ਤਿਆਰੀ।
ਚਲੋ ਪੰਜਾਬੀ ਨਾਸਤਾ
ਸੇਵਕਨ ਕੋ ਸੇਵਕਨ ਸੁਖ ਦੀਓ। ਕਿੱਥੇ ਪਹੁੰਚ ਗਏ ਆਪਾਂ ਹੁਣ? ਹੈ ਚੰਡੀਗੜ੍ਹ ਬੇਟਾ, ਗੱਡੀ ਚੰਡੀਗੜ੍ਹ ਵਾਲੀ।
ਚੰਡੀਗੜ੍ਹ ਔਰ ਲੁਧਿਆਣਾ।
ਲੋ ਜੀ, ਦੇਖੋ ਅਸੀਂ ਲੁਧਿਆਣੇ ਪਹੁੰਚ ਗਏ ਹਾਂ।
ਓਏ ਉਹ ਰੁਕ ਜਾ।
ਜਪਜੀਵਨ ਤੂੰ ਖਾ ਆ ਗਿਆ ਜੀ ਸਭ ਲਈ ਫਰੂਟ। ਜਪਜੀਵਨ ਵੀ ਮੈਂ ਕਿਹਾ ਸਕੂਲ ਤੋਂ ਆਇਆ ਸੀ, ਚਲੋ ਫਰੂਟ ਦਿੰਨੇ ਆ। ਇਹ ਦਾਦੂ ਦਾ ਇਹ ਇਹ ਦਾਦੂ ਦਾ ਇਹ ਮੰਮੀ ਦਾ, ਇਹ ਤੇਰਾ ਹੀ।
ਮੈਨੂੰ ਗੁਆ ਮੈਨੂੰ ਗੁਆਵਾ ਦਿਓ। ਗੁਆਵੋ।
ਅਮਰੂਦ ਜੱਪੂ ਦਾ ਹੈਗਾ ਤੇ ਦੰਦ ਨਹੀਂ ਟੁੱਟਦੇ ਪਏ ਜਿੱਤੇ ਡਾਕਟਰ ਕਹਿੰਦਾ ਇਹਨੂੰ ਖਵਾਓ।
ਨਹੀਂ ਤੂੰ
ਦਿਖਾ ਆਪਣੇ ਦੰਦ ਦਿਖਾ।
ਥੱਲੇ ਵਾਲੇ ਵੀ ਦਿਖਾ, ਅਸਲੀ ਦੰਦ ਵੀ ਦਿਖਾ।
ਸਾਡਾ ਤੋਂ
ਉੱਪਰ ਉੱਪਰ ਉੱਪਰ। ਇਹ ਦੇਖੋ ਜਪਜੀਵਨ ਦੇ ਡਬਲ ਟੀਥ ਆਏ ਹੋਏ ਨੇ। ਥੱਲੇ ਹੈਗੇ ਨੇ ਇਹ ਅਸਲੀ ਦੰਦ, ਕਿੰਨੇ ਸੋਹਣੇ ਸੋਹਣੇ ਨੇ, ਕਿੰਨੇ ਪਿਆਰੇ ਦੰਦ ਨੇ।
ਚਲੋ
ਤੇ ਉੱਪਰ ਹੈਗੇ ਨੇ ਰੈਬਿਟ ਵਾਲੇ ਦੰਦ, ਟੇਢੇ ਮੇਢੇ। ਇਹ ਤੋੜਨੇ ਨੇ ਆਪਾਂ ਉੱਪਰ ਵਾਲੇ ਦੰਦ।
ਸਕੂਲ ਚ ਸਾਰੇ ਬੱਚੇ ਹੱਸਦੇ ਨੇ।
ਉਹ ਜ਼ੋਰ ਜ਼ੋਰ ਦੀ ਖਾਏਗਾ ਤਾਂ ਹੀ ਟੁੱਟਣਗੇ। ਇਹ ਲੈ ਹੁਣ ਇਹ ਤੇਰਾ ਇਹ ਤੇਰਾ ਲੈ।
ਐਵੇਂ ਐਵੇਂ ਐ ਕਰ ਐਵੇਂ।
ਹਾਂਜੀ, ਦੁਪਹਿਰ ਦੇ ਵੱਜ ਰਹੇ ਨੇ ਚਾਰ ਤੇ ਇਹ ਦੇਖੋ, ਇਹ ਪਤਾ ਨਹੀਂ ਪਛਾਣਿਆ ਨਹੀਂ ਜਾ ਰਿਹਾ ਕੌਣ ਬੈਠਾ ਹੈ। ਇੱਧਰ ਦੇਖਿਓ, ਇਹ ਕੌਣ ਹੈ? ਓਏ ਭੂਤ! ਓਏ ਓਏ, ਆਟਾ ਕਰ ਦੇਣਾ ਸੀ। ਓਏ, ਇਹ ਤੇ ਮੰਮੀ ਹੈ। ਮੰਮੀ ਨੇ ਬਲੀਚ ਕੀਤੀ ਹੋਈ ਹੈ। ਓਏ ਅੱਛਾ, ਫੇਸ ਪੈਕ ਲਗਾਇਆ ਹੈ।
ਪਲੀਜ਼ ਨਹੀਂ ਕੀਤੀ ਮੈਂ ਫੇਸ ਪੈਕ ਲਗਾਇਆ।
ਤੇ ਜੱਪੂ ਜੀ ਤੁਸੀਂ, ਹਾਂਜੀ, ਆਪ ਸਾਰਿਆਂ ਨੂੰ ਦੱਸੋ ਵੀ ਉਹ ਤੁਸੀਂ ਕਿੱਥੇ ਜਾ ਰਹੇ ਆ?
ਆਪਾਂ ਜਾਣੇ ਆ ਦਿੱਲੀ।
ਸੱਚੀ ਤਰ੍ਹਾਂ ਦੱਸ।
ਦਿੱਲੀ ਨਹੀਂ, ਲੁਧਿਆਣੇ ਜਾਣਾ।
ਮੂੰਹ ਤੇ ਧੋ ਲਿਆ, ਲੁਧਿਆਣੇ ਜਾਣਾ ਤੂੰ ਮੂੰਹ ਤੇ ਧੋ ਗਿਆ।
ਲੁਧਿਆਣੇ ਚੱਲੇ ਆ ਵਿਆਹ ਤੇ। ਜੱਪੂ ਦੇ ਐਪ, ਜੱਪੂ ਬੜਾ ਐਕਸਾਈਟਿਡ ਹੈਗਾ ਉੱਥੇ ਜਾ ਕੇ ਜੱਪੂ ਨੇ ਤੇ ਮੌਜਾਂ ਕਰਨੀਆਂ।
ਟ੍ਰੇਨ 'ਚ ਮਜ਼ਾ ਨਹੀਂ ਆਉਣਾ।
ਆਏਗਾ, ਬੜਾ ਮਜ਼ਾ ਆਏਗਾ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ, ਅਹ, ਕਿੱਥੇ ਜਾ ਰਹੇ ਹਾਂ ਦੱਸੋ? ਅੰਮ੍ਰਿਤਸਰ ਤੋਂ ਲੁਧਿਆਣੇ ਲੁ- ਵਿਆਹ ਤੇ ਜਾ ਰਹੇ ਹਾਂ ਜੀ। ਇਹ ਦੇਖੋ ਤਿਆਰੀਆਂ ਸ਼ਿਆਰੀਆਂ ਹੋਈਆਂ ਨੇ ਤੇ ਇਹ ਨਾਲ ਦੇਖੋ ਪਾਪਾ ਵੀ ਨੇ। ਪਾਪਾ, ਜੱਪੂ ਕਿੱਥੇ ਆ? ਸਭ ਤੋਂ ਐਕਸਾਈਟਿਡ ਜਿਹੜਾ, ਇੱਧਰ ਦੇਖ ਜੀਵਨ।
ਆ ਸੁੱਤਾ ਹੋਇਆ ਸੀ।
ਐਵੇਂ ਸੁੱਤਾ ਹੈ, ਹੱਥ 'ਚ ਚਿਪਸ ਫੜੇ।
ਨੀਂਦ ਆ ਰਹੀ ਹੈ।
ਅਜੇ ਟ੍ਰੇਨ ਟ੍ਰੇਨ ਵਿੱਚ ਅਜੇ ਬੈਠੇ ਨਹੀਂ, ਇਹਨੇ ਪਹਿਲੇ ਹੀ ਕਹਿਣਾ ਸ਼ੁਰੂ ਕਰਤਾ, ਮੈਨੂੰ ਚਿਪਸ ਲੈ ਕੇ ਦਿਓ ਤੇ ਮੈਨੂੰ ਇਹ ਲੈ ਕੇ ਦਿਓ, ਫਲਾਂ ਲੈ ਕੇ ਦਿਓ, ਕੋਲਡ ਡਰਿੰਕ ਲੈ ਕੇ ਦਿਓ। ਚਿਪਸ ਲੈ ਕੇ ਮੰਨਿਆ। ਉਹ ਦੇਖ ਨਾ, ਫਿਰ ਉੱਥੇ ਜਾ ਕੇ ਕੀ ਕਰਨਾ? ਪਲੈਨਿੰਗ ਹੈ ਪੂਰੀ?
ਕੀ?
ਉਹ ਕੀ ਕਰਨਾ ਉੱਥੇ ਜਾ ਕੇ?
ਕੁਛ ਨਹੀਂ।
ਕੁਝ ਨਹੀਂ ਕਰਨਾ।
ਉੱਥੇ ਹੱਥ ਦੀਵਾਰ ਤੇ ਹੱਥ ਕਰਕੇ ਵਾਪਸ ਆ ਜਾਣਾ।
ਤੇ ਇ- ਫਿਰ ਇੱਥੇ ਦੀਵਾਰ ਤੇ ਹੱਥ ਲਾ ਕੇ ਵਾਪਸ ਚੱਲ ਜਾ ਘਰ।
ਕਰਨਾ ਕੇਦਾਰਨਾਥ।
ਸੇਵਕਨ ਕੋ ਸੇਵਕਨ ਸੁਖ ਦੀਓ। ਘੜ ਘੜ ਕੇ ਅੰਦਰ ਕੀ ਜਾਣਤ, ਚੀਟੀ ਤੇ ਕੁੰਚਰ ਅਸਥੂਲਾ, ਸੰਤਨ ਦੁਖ ਪਾਏ ਤੇ ਦੁਖੀ। ਹਾਂਜੀ, ਕਿੱਥੇ ਪਹੁੰਚ ਗਏ ਆਪਾਂ ਹੁਣ?
ਚੰਡੀਗੜ੍ਹ ਔਰ ਲੁਧਿਆਣਾ।
ਚੰਡੀਗੜ੍ਹ ਬੇਟਾ, ਗੱਡੀ ਚੰਡੀਗੜ੍ਹ ਵਾਲੀ। ਲੋ ਜੀ, ਦੇਖੋ ਅਸੀਂ ਲੁਧਿਆਣੇ ਪਹੁੰਚ ਗਏ ਹਾਂ। ਬਸ ਹੁਣ ਵਿਆਹ ਵਾਲੇ ਘਰ ਪਹੁੰਚਣ ਹੀ ਵਾਲੇ ਹਾਂ ਆਪਾਂ। ਹਾਂਜੀ, ਫੇਰ ਆ ਵੇਖ ਕਿੰਨੀ ਖੁਸ਼ ਹੁੰਦੀ ਓ।
ਇਹ ਆਪਾਂ ਸਮਾਨ ਲੈ ਕੇ ਜਾ ਰਹੇ ਹਾਂ।
ਤੂੰ ਪਿੱਛੇ ਕਰ ਆਪਣਾ ਵਿੱਚ ਹਾਈਡ ਸੀਗਾ।
ਖੁਸ਼ ਨਾ ਦੁਖੀ ਹੋਵਾਂ ਫਿਰ।
ਐ ਦੰਦੀਆਂ ਨੇ।
ਵਧੀਆ ਲੱਗ ਰਿਹਾ ਦੋਨੋਂ ਇਕੱਠੇ। ਪਾ ਲਓ ਪਾ ਲਓ।
ਹਾਂਜੀ ਦੋਸਤੋ, ਅਸੀਂ ਆਏ ਹਾਂ ਜਿੱਥੇ ਵਿਆਹ ਸੀ ਅੱਜ। ਇਹ ਦੇਖੋ ਗੁਰਦੁਆਰੇ ਲਾਵਾਂ ਹੋਣੀਆਂ ਇੱਥੇ। ਤੇ ਜਪਜੀਵਨ ਸਿੰਘ ਆਪਣਾ ਖੇਡ ਵਿੱਚ ਮਸਤ ਹੈ, ਉਹਨੂੰ ਕੋਈ ਲੈਣਾ ਦੇਣਾ ਨਹੀਂ।
ਇੰਡੀਆ
ਜਪਜੀਵਨ, ਤੈਨੂੰ ਭੁੱਖ ਨਹੀਂ ਲੱਗੀ?
ਨਹੀਂ ਇੰਡੀਆ
ਕੁਛ ਤੇ ਖਾ ਲੈ। ਇਹ ਖੇਡਾਂ 'ਚ ਮਸਤ ਹੈਗੇ ਜੀ ਬੱਚੇ।
One point India.
ਹਾਂਜੀ, ਤੁਸੀਂ ਕੁਛ ਛਕ ਲਿਆ ਕਿ ਛਕਣਾ ਹੈ?
ਖਾ ਲਿਆ।
ਕੀ ਕੀ ਖਾਧਾ?
ਸਨੈਕਸ ਖਾਦੇ।
ਸਨੈਕ 'ਚ ਕੀ ਖਾਧਾ?
ਜੋ ਤੁਸੀਂ ਖਾਦਾ।
ਮੈਂ ਤੇ ਕੁਛ ਵੀ ਨਹੀਂ ਖਾਧਾ।
ਅੱਛਾ, ਇੰਨਾ ਕੁਝ ਖਾ ਕੇ ਕੁਝ ਨਹੀਂ ਖਾਦਾ ਤੁਸੀਂ।